ਵੱਡੀ ਖਬਰ, hoshiarpur ਜੇਲ੍ਹ ਦੇ ਅਧਿਕਾਰੀਆਂ ਤੇ ਵੀ ਵੱਡਾ ਐਕਸ਼ਨ ਲਿਆ ਗਿਆ ਹੈ। ਕੈਦੀ ਦੀ ਕੁੱਟਮਾਰ ਮਾਮਲੇ ਦੇ ਵਿੱਚ ਸੁਪਰਡੈਂਟ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਕਈ ਅਧਿਕਾਰੀਆਂ ਅਤੇ ਕਰਮਚਾਰੀਆਂ ਦੇ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਇਕੱਤੀ ਅਕਤੂਬਰ ਨੂੰ ਇੱਕ ਕੈਦੀ ਦੇ ਨਾਲ ਕੁੱਟਮਾਰ ਦਾ ਇਲਜ਼ਾਮ ਹੈ। ਹਾਈ ਕੋਰਟ ਨੇ ਕੇਸ ਦੀ ਮੁੜ ਜਾਂਚ ਦੇ ਹੁਕਮ ਦਿੱਤੇ ਸਨ। ਮਾਮਲੇ ਦੇ ਵਿੱਚ ਹਾਈ ਕੋਰਟ ਨੇ ਏਡੀਜੀਪੀ ਜੇਲ੍ਹ ਨੂੰ ਵੀ ਤਲਬ ਕੀਤਾ ਸੀ। ਜ਼ਿਕਰਯੋਗ ਹੈ ਕਿ ਜੇਲ੍ਹ ਦੇ ਵਿੱਚ ਬੰਦ ਹਰਿੰਦਰਪਾਲ ਸਿੰਘ ਉਰਫ ਰਿੰਦਾ ਨੇ ਆਪਣੇ ਵਕੀਲ ਦੇ ਰਾਹੀਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ। ਉਸਨੇ ਇਲਜ਼ਾਮ ਲਗਾਇਆ ਸੀ ਕਿ ਇਕੱਤੀ ਅਕਤੂਬਰ ਨੂੰ ਜੇਲ੍ਹ ਅਧਿਕਾਰੀਆਂ ਤੇ ਵਾਰਡਰਾਂ ਨੇ ਉਸ ਦੇ ਨਾਲ ਕੁੱਟਮਾਰ ਕੀਤੀ ਅਤੇ ਦੋ ਦਿਨ ਦੇ ਲਈ ਉਸ ਨੂੰ ਵੱਖਰੀ ਬੈਰਕ ਦੇ ਵਿੱਚ ਬੰਦ ਕਰ ਦਿੱਤਾ। ਉਸਨੇ ਇਲਜ਼ਾਮ ਲਗਾਇਆ ਕਿ ਗੈਰ ਕਾਨੂੰਨੀ ਕੰਮ ਕਰਵਾਉਣ ਦੇ ਲਈ ਉਸ ਦੇ ਨਾਲ ਕੁੱਟਮਾਰ ਕੀਤੀ ਗਈ। ਕੇਸ ਦੀ ਜਾਂਚ ਡੀਆਈਜੀ ਪੱਧਰ ਦੇ ਅਧਿਕਾਰੀ ਨੂੰ ਸੌਂਪੀ ਗਈ, ਜਿਸ ਨੇ ਰਿਪੋਰਟ ਦੇ ਵਿੱਚ ਕੁੱਟਮਾਰ ਦੇ ਦੋਸ਼ਾਂ ਨੂੰ ਝੂਠਾ ਦੱਸਦਿਆਂ ਕਿਹਾ ਕਿ ਇਹ ਮਾਮੂਲੀ ਜਿਹੀ ਘਟਨਾ ਸੀ। ਇਸ ਰਿਪੋਰਟ ਦੇ ਆਧਾਰ ਤੇ ਏਡੀਜੀਪੀ ਜੇਲ੍ਹ ਨੇ ਅਦਾਲਤ ਨੂੰ ਹਲਫੀਆ ਬਿਆਨ ਦਿੱਤਾ ਕਿ ਅਜਿਹੀ ਕੋਈ ਘਟਨਾ ਨਹੀਂ ਵਾਪਰੀ। ਉਧਰ ਕੈਦੀ ਦੇ ਵਕੀਲ ਨੇ ਜਦੋਂ ਜੇਲ੍ਹ ਦੇ ਸੀਸੀਟੀਵੀ ਕੈਮਰਿਆਂ ਦੀ ਕਲਿੱਪ ਅਦਾਲਤ ਨੂੰ ਵਿਖਾਈ ਤਾਂ ਕੁੱਟਮਾਰ ਦੀ ਤਸਦੀਕ ਹੋ ਗਈ। ਅਦਾਲਤ ਨੇ ਇਸ ਦਾ ਸਖਤ ਨੋਟਿਸ ਲੈਂਦਿਆਂ ਏਡੀਜੀਪੀ ਜੇਲ੍ਹਾਂ ਨੂੰ ਤਲਬ ਕਰ ਲਿਆ। ਉੱਥੇ ਇਸ ਕੇਸ ਦੀ ਜਾਂਚ ਮੁੜ ਕਰਾਉਣ ਦੇ ਹੁਕਮ ਦਿੱਤੇ ਨੇ। ਜੇਲ੍ਹ ਵਿਭਾਗ ਦੇ ਆਈਜੀ ਦੇ ਵੱਲੋਂ ਮਾਮਲੇ ਦੀ ਮੁੜ ਜਾਂਚ ਕੀਤੀ ਗਈ ਤਾਂ ਇਸ ਦੇ ਵਿੱਚ ਜੇਲ੍ਹ ਅਧਿਕਾਰੀਆਂ ਤੇ ਵਾਰਡਰਾਂ ਨੂੰ ਦੋਸ਼ੀ ਠਹਿਰਾਇਆ ਗਿਆ। ਏਡੀਜੀਪੀ ਜੇਲ੍ਹਾਂ ਦੇ ਵੱਲੋਂ ਹਾਈ ਕੋਰਟ ਨੂੰ ਬੀਤੇ ਦਿਨ ਹਲਫੀਆ ਬਿਆਨ ਦਿੰਦਿਆਂ ਕਸੂਰਵਾਰਾਂ ਦੇ ਖਿਲਾਫ ਕਾਰਵਾਈ ਦਾ ਵੇਰਵਾ ਦਿੱਤਾ ਗਿਆ ਤੇ ਇਸ ਦੇ ਮੁਤਾਬਿਕ ਜੇਲ੍ਹ ਸੁਪਰਡੈਂਟ ਜੋਗਿੰਦਰਪਾਲ ਮੁਅੱਤਲ ਕਰ ਦਿੱਤਾ ਗਿਆ ਹੈ ਤੇ ਸੁਪਰਡੈਂਟ ਤੇ ਵਧੀਕ ਸੁਪਰਡੈਂਟ ਦੇ ਖਿਲਾਫ ਵਿਭਾਗੀ ਕਾਰਵਾਈ ਲਿਖ ਕੇ ਦਿੱਤੀ ਗਈ ਹੈ। ਦੋ ਸਹਾਇਕ ਸੁਪਰਡੈਂਟ, ਹੈੱਡ ਵਾਰਡਨ ਤੇ ਵਾਰਡਨ ਦੇ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਨਾਲ ਹੀ ਇਹ ਵੀ ਦੱਸਿਆ ਗਿਆ ਹੈ ਕਿ ਕੈਦੀ ਹਰਿੰਦਰਪਾਲ ਨੂੰ ਕਿਸੇ ਹੋਰ ਜੇਲ੍ਹ ਦੇ ਵਿੱਚ ਤਬਦੀਲ ਕਰ ਦਿੱਤਾ ਜਾਵੇਗਾ। hoshiarpur ਦੇ ਐਸਐਸਪੀ ਨੂੰ ਕਥਿਤ ਦੋਸ਼ੀਆਂ ਖਿਲਾਫ ਕੇਸ ਦਰਜ ਕਰਨ ਦੇ ਲਈ ਲਿਖਿਆ ਗਿਆ ਹੈ, ਜਿਸ ਤੇ hoshiarpur ਦੇ ਥਾਣਾ ਸਿਟੀ ਦੀ ਪੁਲਿਸ ਨੇ ਕੇਸ ਦਰਜ ਕੀਤਾ ਹੈ, ਪਰ ਐਫ ਆਈ ਆਰ ਦੇ ਵਿੱਚ ਕਿਸੇ ਜੇਲ੍ਹ ਅਧਿਕਾਰੀ ਜਾਂ ਕਰਮਚਾਰੀ ਦਾ ਨਾਂ ਸ਼ਾਮਿਲ ਨਹੀਂ ਹੈ। ਪੰਕਜ ਕਬਾਈ ਮੇਰੇ ਸਹਿਯੋਗੀ ਮੇਰੇ ਨਾਲ ਲਗਾਤਾਰ ਮੌਜੂਦ ਨੇ। ਪੰਕਜ, ਸਖਤੀ ਕੀਤੀ ਜਾ ਰਹੀ ਹੈ, ਸਖਤੀ ਹੈਗੀ ਔਰ hoshiarpur ਦੇ ਮਾਮਲੇ ਵਿੱਚ ਵੀ ਉਹ ਸਖਤੀ ਨਜ਼ਰ ਆ ਰਹੀ ਹੈ। ਕੋਰਟ ਦੇ ਹੁਕਮ ਹੁੰਦੇ ਨੇ, ਹਾਈ ਕੋਰਟ ਦੇ ਹੁਕਮ ਹੁੰਦੇ ਨੇ। ਹਾਈ ਕੋਰਟ ਦੇ ਵਿੱਚ ਇੱਕ ਹਲਫੀਆ ਬਿਆਨ ਜਾਂਦਾ ਹੈ, ਪਰ ਉਹ ਹਲਫੀਆ ਬਿਆਨ ਝੂਠਾ ਸਾਬਿਤ ਹੁੰਦਾ ਹੈ ਜਦੋਂ ਜੇਲ੍ਹ ਦੀ ਸੀਸੀਟੀਵੀ ਫੁਟੇਜ ਆਉਂਦੀ ਹੈ। ਮੁੜ ਜਾਂਚ ਹੋਈ, ਮੁੜ ਜਾਂਚ ਦੇ ਵਿੱਚ ਸਾਰਾ ਕੁਝ ਸਪਸ਼ਟ ਹੋ ਗਿਆ, ਪਰ ਹਜੇ ਵੀ ਸਵਾਲ ਇਹ ਹੈ ਪੰਕਜ ਕਿ ਐਫ ਆਈ ਆਰ ਦੇ ਵਿੱਚ ਕਿਸੇ ਜੇਲ੍ਹ ਅਧਿਕਾਰੀ ਜਾਂ ਕਰਮਚਾਰੀ ਦਾ ਨਾਂ ਕਿਉਂ ਨਹੀਂ?
ਆ ਦੇਖੋ ਗਗਨ, ਇਸ ਪੂਰੇ ਕੇਸ ਨੂੰ ਅਗਰ ਸਮਝਣ ਦੀ ਕੋਸ਼ਿਸ਼, ਹਰਿੰਦਰਪਾਲ ਸਿੰਘ ਉਰਫ ਰਿੰਦਾ ਦੇ ਵਕੀਲ ਦੇ ਵੱਲੋਂ ਇੱਕ ਹਾਈ ਕੋਰਟ ਦੇ ਵਿੱਚ ਪਟੀਸ਼ਨ ਲਗਾਈ ਗਈ ਸੀ ਔਰ ਇਹ ਕਿਹਾ ਗਿਆ ਸੀਗਾ ਕਿ ਹਰਿੰਦਰਪਾਲ ਸਿੰਘ ਉਰਫ ਰਿੰਦਾ ਜੋ ਉਹਨਾਂ ਦੇ ਜਿਹੜੇ ਜਿਹੜੇ ਨੇ ਉਹਨਾਂ ਦੇ ਉੱਤੇ ਐਕਸ਼ਨ ਹੋਇਆ, ਉਹਨਾਂ ਦੇ ਉੱਤੇ ਕੁੱਟਮਾਰ ਹੋਈ ਹੈ।
ਜੀ
ਪੁਲਿਸ ਦੇ ਵਿੱਚ ਜਿਹੜਾ ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਨੂੰ ਕੁੱਟਿਆ ਹੋਇਆ ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਹਾਈ ਕੋਰਟ ਨੇ ਜਾਂਚ ਦੇ ਹੁਕਮ ਦਿੱਤੇ ਸੀਗੇ। ਜਦੋਂ ਜਾਂਚ ਹੋਈ ਤਾਂ ਇਸ ਦੇ ਵਿੱਚ ਇਹ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਕੁੱਟਮਾਰ ਜਿਹੜੀ ਹੈ ਹਰਿੰਦਰਪਾਲ ਸਿੰਘ ਉਰਫ ਰਿੰਦਾ ਦੀ ਨਹੀਂ ਹੋਈ ਔਰ ਜੇਲ੍ਹ ਦੇ ਅੰਦਰ ਜਿਹੜਾ ਸੀਸੀਟੀਵੀ ਕੈਮਰਾ ਲੱਗਾ ਹੁੰਦਾ ਵਾ ਉਸ ਦੀ ਵੀਡੀਓ ਵੀ ਜਿਹੜੀ ਹੈ ਉਹ ਹਾਈ ਕੋਰਟ ਨੂੰ ਸੌਂਪ ਦਿੱਤੀ ਸੀ।
ਹੂੰ
ਔਰ ਜਦੋਂ ਉਹ ਵੀਡੀਓ ਹਾਈ ਕੋਰਟ ਨੂੰ ਸੌਂਪੀ ਗਈ ਤਾਂ ਹਰਿੰਦਰਪਾਲ ਸਿੰਘ ਉਰਫ ਰਿੰਦਾ ਦੇ ਵਕੀਲ ਨੇ ਉਹ ਵੀਡੀਓ ਕੋਰਟ ਤੋਂ ਮੰਗੀ। ਉਹ ਕੋਰਟ ਤੋਂ ਵੀਡੀਓ ਮੰਗਣ ਤੋਂ ਬਾਅਦ ਉਸ ਸੀਸੀਟੀਵੀ ਵੀਡੀਓ ਦੇ ਵਿੱਚ ਸਾਹਮਣੇ ਆ ਗਿਆ, ਜੋ ਵੀਡੀਓ ਅਟੈਚ ਕੀਤੀ ਸੀ ਕਿ ਰਿੰਦਾ ਦੇ ਉੱਤੇ ਕੁਝ ਲੋਕ ਜਿਹੜੇ ਨੇ ਉਸ ਦੇ ਉੱਤੇ ਕੁੱਟਮਾਰ ਕਰ ਰਹੇ ਨੇ, ਉਸ ਉਸ ਨੂੰ ਮਾਰਿਆ ਜਾ ਰਿਹਾ ਵਾ। ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਹਰਿੰਦਰਪਾਲ ਸਿੰਘ ਰਿੰਦਾ ਦੇ ਵੱਲ ਜਿਹੜੇ ਵਕੀਲ ਨੇ ਉਹਨਾਂ ਨੇ ਉਹ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਹਾਈ ਕੋਰਟ ਨੂੰ ਦਿਖਾਈ ਔਰ ਇਹ ਕਿਹਾ ਕਿ ਇਹ ਦੇਖੋ, ਸਿੱਧੇ ਤੌਰ ਤੇ ਸਬੂਤ ਹੈ ਕਿ ਜੇਲ੍ਹ ਪ੍ਰਸ਼ਾਸਨ ਦੇ ਕੁਝ ਮੁਲਾਜ਼ਮ ਜਿਹੜੇ ਨੇ ਉਹ ਕੁੱਟਮਾਰ ਕਰ ਰਹੇ ਨੇ।
ਜੀ
ਔਰ ਉਸ ਤੋਂ ਬਾਅਦ ਦੁਬਾਰਾ ਇਨਕੁਆਇਰੀ ਜਿਹੜੀ ਹੈ ਉਹ ਮਾਰਕ ਕੀਤੀ ਜਾਂਦੀ ਹੈ ਔਰ ਉਸ ਦੇ ਵਿੱਚ ਇਹ ਪਤਾ ਲੱਗਿਆ ਕਿ ਜੇਲ੍ਹ ਸੁਪਰੀਡੈਂਟ ਹਰਿੰਦਰਪਾਲ ਸਿੰਘ ਉਰਫ ਰਿੰਦਾ ਨੂੰ ਕੁੱਟਮਾਰ ਕਰ ਰਿਹਾ ਹੈ, ਉਸ ਦੇ ਨਾਲ ਕੁਝ ਹੋਰ ਜਿਹੜੇ ਜੇਲ੍ਹ ਪ੍ਰਸ਼ਾਸਨ ਦੇ ਅਧਿਕਾਰੀ ਨੇ ਉਹ ਕੁੱਟਮਾਰ ਕਰ ਰਹੇ ਨੇ।
ਹੂੰ
ਔਰ ਉਸ ਤੋਂ ਬਾਅਦ ਹੁਣ ਇਹ ਐਕਸ਼ਨ ਹੋਇਆ, ਜਿੱਥੇ ਜੇਲ੍ਹ ਸੁਪਰੀਡੈਂਟ ਨੂੰ ਮੁਅੱਤਲ ਕਰ ਦਿੱਤਾ ਗਿਆ, ਉੱਥੇ ਹੀ ਉਸ ਦੇ ਨਾਲ ਜਿਹੜੇ ਹੋਰ ਅਧਿਕਾਰੀ ਸੀਗੇ ਉਹਨਾਂ ਦੇ ਖਿਲਾਫ ਅਨੁਸ਼ਾਸਨੀ ਕਾਰਵਾਈ ਜਿਹੜੀ ਹੈ ਉਹ ਆਰੰਭ ਦਿੱਤੀ ਹੈ। ਔਰ ਇਸ ਦੇ ਨਾਲ ਵਕੀਲ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਦੁਬਾਰਾ ਕੁੱਟਮਾਰ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ, ਇਸ ਕਰਕੇ ਜਿਹੜਾ ਰਿੰਦਾ ਵਾ ਉਸ ਦੀ ਜੇਲ੍ਹ ਬਦਲੀ ਜਾਵੇ। ਔਰ ਹੁਣ ਕੋਰਟ ਵੱਲੋਂ ਜੇਲ੍ਹ ਬਦਲਣ ਦੇ ਹੁਕਮ ਦਿੱਤੇ ਨੇ, ਕਿਤੇ ਕਿਸੇ ਹੋਰ ਕੋਰਟ ਦੇ ਵਿੱਚ ਸ਼ਿਫਟ ਕੀਤਾ ਜਾਏਗਾ। ਔਰ ਇਸ ਦੇ ਨਾਲ ਨਾਲ ਇਹ ਵੀ ਕਿਹਾ ਗਿਆ ਹੈ ਕਿ ਇਹ ਸਿੱਧੇ ਤੌਰ ਤੇ ਬਦਮਾਸ਼ੀ ਜਾਂ ਸਿੱਧੇ ਤੌਰ ਤੇ ਇਹ ਗਲਤ ਕੰਮ ਜਿਹੜਾ ਵਾ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ ਹੈ, ਇਸ ਦੇ ਲਈ ਮੁਕੱਦਮਾ ਜਿਹੜਾ ਵਾ ਉਹ ਦਰਜ ਹੋਣਾ ਚਾਹੀਦਾ ਹੈ। ਔਰ ਮੁਕੱਦਮਾ ਦਰਜ ਜ਼ਰੂਰ ਹੋਇਆ, ਲੇਕਿਨ ਕਿਸੇ ਵੀ ਨਾਮ ਦੇ ਉੱਤੇ ਮੁਕੱਦਮਾ ਦਰਜ ਨਹੀਂ ਕੀਤਾ ਗਿਆ। ਇਸ ਨੂੰ ਲੈ ਕੇ ਹੁਣ ਦੇਖਿਆ ਜਾਏਗਾ, ਕਿਉਂਕਿ ਇਨਕੁਆਇਰੀ ਬਿਠਾਈ ਗਈ ਹੈ। ਇਨਕੁਆਇਰੀ ਤੋਂ ਬਾਅਦ ਜਿਹੜੇ ਜਿਹੜੇ ਨਾਮ ਸਾਹਮਣੇ ਆਣਗੇ ਉਹ ਨਾਮ ਜਿਹੜੇ ਨੇ ਐਫ ਆਈ ਆਰ ਦੇ ਵਿੱਚ ਸ਼ਾਮਲ ਕੀਤੇ ਜਾ ਸਕਦੇ ਨੇ। ਗਗਨ।
ਜੀ, ਬਹੁਤ ਸ਼ੁਕਰੀਆ ਪੰਕਜ ਇਸ ਤਮਾਮ ਜਾਣਕਾਰੀ ਦੇ ਲਈ। hoshiarpur ਜੇਲ੍ਹ ਦੇ ਅਧਿਕਾਰੀਆਂ ਦਾ ਵੱਡਾ ਐਕਸ਼ਨ ਹੋਇਆ ਹੈ ਔਰ ਕੈਦੀ ਦੇ ਨਾਲ ਇਹ ਕੁੱਟਮਾਰ ਦਾ ਮਾਮਲਾ ਸੀਗਾ ਜਿਸ ਦੇ ਵਿੱਚ ਕਾਰਵਾਈ ਕੀਤੀ ਗਈ।